ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਹਨਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਹਨਾ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਆਪਾਂ ਬਣਾਉਣ ਲੱਗੇ ਹਾਂ ਆਮਲੇ ਦੀਆਂ ਖੱਟੇ ਮਿੱਠੇ ਗਟਾ ਗਟ, ਜਿਹਨੂੰ ਜਿੱਦਾਂ ਕੁਛ ਕਹਿ ਦਿੰਦੇ ਆਪਾਂ ਤਾਂ ਖੱਟੀਆਂ ਮਿੱਠੀਆਂ ਗੋਲੀਆਂ ਹੀ ਕਹਿੰਦੇ ਹੁੰਦੇ ਸੀ ਜਾਂ ਟੌਫੀਆਂ, ਹਨਾ। ਨਿੱਕੇ ਹੁੰਦੇ ਆਪਾਂ ਬਹੁਤ ਖਾਂਦੇ ਹੁੰਦੇ ਸੀ, ਬੜੀਆਂ ਸਵਾਦ ਲੱਗਦੀਆਂ ਹੁੰਦੀਆਂ ਸੀ। ਤੇ ਕਰਨ ਨੂੰ ਵੀ ਹੈਗੀਆਂ ਬਹੁਤ ਪਸੰਦ ਹੈ, ਤੇ ਮੈਂ ਸੋਚਿਆ ਅੱਜ ਉਹਨੂੰ ਘਰੇ ਹੀ ਬਣਾ ਕੇ ਦੇਵਾਂ। ਕਿੱਦਣ ਦਾ ਮੈਨੂੰ ਕਹੀ ਜਾਂਦਾ, ਮੰਮੀ ਮੈਨੂੰ ਬਣਾ ਦਿਓ, ਬਣਾ ਦਿਓ, ਬਣਾ ਦਿਓ। ਅੱਜ ਉਹ ਸਕੂਲ ਗਿਆ ਹੈ, ਮੈਂ ਕਿਹਾ ਚੱਲ ਕੋਈ ਨਾ ਮੈਂ ਬਣਾ ਦਿੰਦੀ ਹਾਂ। ਆਪਣੇ ਕੋਲ ਔਲੇ ਪਏ ਸੀਗੇ ਤੇ ਕੁਛ ਆਪਾਂ ਅਚਾਰ ਪਾ ਲਏ ਸੀ, ਕੁਛ ਬਚ ਗਏ ਸੀ, ਤੇ ਉਹ ਦੇਖ ਸਕਦੇ ਪਾ ਦੇ ਔਲੇ। ਇਹ ਆਪਾਂ ਹੁਣ ਇਹਨੂੰ ਪਹਿਲਾਂ ਔਲਿਆਂ ਨੂੰ ਆਪਾਂ ਕੀ ਕਰਨਾ, ਉਬਾਲਣਾ। ਇਹਦੇ ਲਈ ਆਪਾਂ ਲਾ ਦਿੰਦੇ ਹਾਂ, ਔਲੇ ਉਬਲ ਜਾਣਗੇ। ਆਪਾਂ ਪਹਿਲਾਂ ਉਬਲਵੇਂ ਧਰ ਦਿੰਦੇ ਹਾਂ, ਔਲੇ ਉਬਲ ਜਾਣਗੇ। ਉੱਤੇ ਦੇ ਦਿੰਦੇ ਆਪਾਂ ਢੱਕਣ। 10 ਤੋਂ 15 ਮਿੰਟ ਔਲਿਆਂ ਨੂੰ ਉਬਲ ਲੈਣ ਦਿੰਦੇ ਹਾਂ, ਫਿਰ ਦੇਖਦੇ ਹਾਂ। ਹਾਂਜੀ, ਆਪਣੇ ਔਲੇ ਦੇਖ ਸਕਦੇ ਤੁਸੀਂ ਉਬਲ ਚੁੱਕੇ ਆ, ਕਲਰ ਵੀ ਚੇਂਜ ਹੋ ਗਿਆ। ਹੁਣ ਆਪਾਂ ਕਰ ਦਾਂਗੇ ਬੰਦ ਤੇ ਆਪਾਂ ਇਹਨਾਂ ਨੂੰ ਕੱਢ ਲਾਂਗੇ। ਕੱਢ ਕੇ ਆਪਾਂ ਕੀ ਕਰਨਾ, ਇਹਨਾਂ ਦੇ ਗਿੜਕਾਂ ਅਲੱਗ ਕਰ ਦੇਣੀਆਂ ਤੇ ਔਲੇ ਆਪਾਂ ਅਲੱਗ ਕਰ ਦੇਣੇ। ਪਾ ਜੈਕ ਵੀ ਬੋਲੀ ਜਾਂਦਾ, ਪਤਾ ਨਹੀਂ ਜੈਕ ਨੂੰ ਕੀ ਹੁੰਦਾ। ਹਾਂਜੀ, ਆਪਾਂ ਆਮਲਿਆਂ ਨੂੰ ਛਿੱਲ ਲਿਆ ਸੀ ਇਸ ਤਰ੍ਹਾਂ, ਗਿੜਕਾਂ ਅਲੱਗ ਕਰਤੀਆਂ ਸੀ ਸਾਰਿਆਂ ਨੂੰ। ਹੁਣ ਆਪਾਂ ਮੈਕਸੀ ਦੇ ਜਾਰ ਵਿੱਚ ਹਨਾ ਇੱਦਾਂ, ਇਹ ਖੰਡ ਵਾਲਾ ਹੀ ਹੈ, ਕੋਈ ਗੱਲ ਨਹੀਂ, ਆਪਾਂ ਇਹਦੇ ਵਿੱਚ ਹਨਾ ਇਹਨੂੰ ਪੀਹ ਲਾਂਗੇ ਸਾਰਿਆਂ ਨੂੰ। ਇਹਦਾ ਪੇਸਟ ਜਿਹਾ ਬਣਾ ਲਈਏ ਪਹਿਲਾਂ। ਹਾਂਜੀ, ਆਪਾਂ ਇੱਦਾਂ ਦਾ ਪੇਸਟ ਬਣਾ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਅੱਗੇ ਦੱਸਦੇ ਹਾਂ ਤੁਹਾਨੂੰ। ਹਾਂਜੀ, ਹੁਣ ਆਪਾਂ ਕੜਾਹੀ ਰੱਖ ਲਈ, ਕੜਾਹੀ ਗਰਮ ਮਾੜੀ ਜਿਹੀ ਹੋ ਲੈਣ ਦੇ, ਵਿੱਚ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਪਾਉਣਾ ਇਹਦੇ 'ਚ। ਜਿਹੜਾ ਮਾੜਾ ਮੋਟਾ ਪਾਣੀ ਹੈਗਾ ਕੜਾਹੀ ਸੋਖ ਜੂਗੀ। ਥੋੜ੍ਹਾ ਆਪਾਂ ਦੇਸੀ ਘਿਓ ਪਾਉਣਾ, ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਹੋ। ਆਪਾਂ ਇੰਨਾ ਕੁ ਦੇਸੀ ਘਿਓ ਪਾਉਣਾ ਵਿੱਚ ਇਹਨੂੰ ਫਰਾਈ ਕਰਨ ਨੂੰ, ਮਾੜਾ ਜਿਹਾ ਬਸ, ਜ਼ਿਆਦਾ ਨਹੀਂ ਪਾਉਣਾ। ਬਹੁਤ ਹੀ ਵਧੀਆ ਤੇ ਟੇਸਟੀ ਇਹ ਖੱਟੀਆਂ ਮਿੱਠੀਆਂ ਗੋਲੀਆਂ ਜਿਹੀਆਂ ਬਣ ਜਾਂਦੀਆਂ ਨਾ, ਜਿਹਨੂੰ ਗੋਲੇ ਕਹਿ ਦਿੰਦੇ ਆ, ਟੌਫੀਆਂ ਵੀ ਕਹਿ ਦਿੰਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਨਾ, ਆਪਾਂ ਜਿਹੜਾ ਪੇਸਟ ਬਣਾਇਆ ਸਾਰਾ ਵਿੱਚ ਪਾ ਕੇ ਇਹ 'ਚ ਫਰਾਈ ਕਰਨਾ। ਇਹ ਜਦ ਤੱਕ ਗਾੜ੍ਹਾ ਨਾ ਹੋ ਜਾਵੇ ਹਨਾ, ਵਿੱਚ ਇਹਦੇ ਆਪਾਂ ਕਰਨਾ ਗੁੜ ਐਡ। ਦਿਖਾਉਂਦੇ ਦੋਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰਨਾ ਇਹਦੇ 'ਚ।
ਬਹੁਤ ਹੀ ਵਧੀਆ ਤੇ ਟੇਸਟੀ ਬਣਦੀਆਂ ਘਰ ਵਿੱਚ ਗੋਲੀਆਂ। ਬੱਚਿਆਂ ਦਾ ਜ਼ਰੂਰ ਦਿਓ, ਇੱਕ ਤਾਂ ਗੈਸ ਤੋਂ ਰਹਿਤ ਹੁੰਦੀਆਂ, ਗੈਸ ਗੂਸ ਨਹੀਂ ਬਣਦੀ। ਇੱਦਾਂ ਭੁੰਨਣਾ। ਹਾਂਜੀ, ਥੋੜ੍ਹਾ ਇਹ ਪਾਉਣਾ ਤਾਂ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਉਣਾ ਗੁੜ। ਗੁੜ ਪਾ ਕੇ ਆਪਾਂ ਇਹਨੂੰ ਜਦ ਓਨਾ ਟਾਈਮ ਪਕਾਉਣਾ ਹੈ ਜਿੰਨਾ ਟਾਈਮ ਇਹ ਹਨਾ ਵੀ ਯਾਨੀ ਕਿ ਕੈੜਾ ਜਿਹਾ ਨਹੀਂ ਇਹਦਾ ਪੇਸਟ ਬਣਦਾ। ਦੋਨਾਂ ਚੀਜ਼ਾਂ ਨੂੰ ਓਨਾ ਟਾਈਮ ਪਕਾਉਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਗਾੜਾ ਜਿਹਾ ਬਿਲਕੁਲ ਪੇਸਟ ਬਣ ਚੁੱਕਿਆ ਇਹਦਾ, ਗੁੜ ਵਿੱਚ ਇਹਦੇ ਐਡ ਹੋ ਚੁੱਕਿਆ ਹਨਾ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ, ਥੋੜ੍ਹਾ ਲੂਣ ਮਿਰਚ ਤੇ ਮਸਾਲੇ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਜਿੰਨਾ ਕੁ ਤੁਸੀਂ ਖਾਂਦੇ ਹੋ ਹਨਾ। ਇਹਨੂੰ ਸਵਾਰ ਕੇ ਮਿਕਸ ਕਰ ਲਾਂਗੇ ਇਸ ਤਰ੍ਹਾਂ। ਬਹੁਤ ਹੀ ਸਵਾਦ ਤੇ ਟੇਸਟੀ ਤੇ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦੇ ਆ ਇਹ ਗੋਲੇ, ਕਿਉਂਕਿ ਟੌਫੀਆਂ ਨਾਲ ਤਾਂ ਦੰਦ ਖਰਾਬ ਹੁੰਦੇ ਆ, ਤਾਂ ਬਹੁਤ ਤਾਕਤ ਵਾਲੀ ਚੀਜ਼ ਆ ਬੱਚਿਆਂ ਲਈ ਵੀ ਹਨਾ, ਬਹੁਤ ਜ਼ਿਆਦਾ ਫਾਇਦੇਮੰਦ ਆ, ਬਹੁਤ ਗੁਣ ਹੁੰਦੇ ਇਹਨਾਂ ਵਿੱਚ। ਦੇਖੋ ਕਿਹੜਾ ਪੇਸਟ ਬਣ ਗਿਆ। ਹੁਣ ਆਪਾਂ ਕੀ ਕਰਨਾ, ਆਪਾਂ ਬੰਦ ਕਰ ਦੇਣਾ ਤੇ ਆਪਾਂ ਇਹਨੂੰ ਠੰਡਾ ਹੋਣ ਲਈ ਰੱਖਾਂਗੇ। ਜਦ ਤੱਕ ਠੰਡਾ ਨਹੀਂ ਠੰਡਾ ਹੋ ਗਿਆ ਫਿਰ ਆਪਾਂ ਇਹਦੇ ਗੋਲੇ ਵੱਟਾਂਗੇ। ਹੁਣ ਆਪਾਂ ਠੰਡਾ ਹੋਣ ਲਈ ਰੱਖ ਦਿੰਦੇ ਹਾਂ 10 ਮਿੰਟ। ਹਾਂਜੀ, ਹੁਣ ਇਹ ਠੰਡਾ ਹੋ ਚੁੱਕਿਆ ਮਿਕਸਚਰ, ਆਪਾਂ ਇਹਨੂੰ ਥੱਲੇ ਉਤਾਰ ਲਾਂਗੇ। ਹਾਂਜੀ, ਹੁਣ ਆਪਾਂ ਇਹਦੇ ਗੋਲ ਗੋਲ ਇਸ ਤਰ੍ਹਾਂ ਗੋਲੇ ਵੱਟ ਲਾਂਗੇ। ਖੰਡ ਵਿੱਚ, ਪੂਰਾ ਖੰਡ ਵਿੱਚ ਰਲਾ ਲਾਂਗੇ ਇੱਦਾਂ। ਵਿੱਚ ਤੁਸੀਂ ਜੇ ਆਹ ਆਪਣਾ ਹੁੰਦਾ ਨਾਰੀਅਲ ਦਾ ਬਰਾਦਾ ਉਹ ਵੀ ਲਾਉਣਾ ਚਾਹੁੰਦੇ ਲਾ ਸਕਦੇ ਹੋ। ਆਪਾਂ ਸਾਰਿਆਂ ਦੇ ਪਹਿਲਾਂ ਗੋਲੇ ਵੱਟ ਲਾਂਗੇ ਗੋਲ ਗੋਲ। ਇਹ ਦੋਨੇ ਚੀਜ਼ਾਂ ਲਾਉਂਦੇ ਆ, ਟੇਸਟ ਬਹੁਤ ਆ ਅਲੱਗ ਹੀ ਤਾਂ ਵਧੀਆ ਲੱਗੂਗਾ ਹਨਾ ਆਪਾਂ ਨੂੰ। ਹਾਂਜੀ, ਆਪਾਂ ਇਸ ਤਰ੍ਹਾਂ ਸਾਰੇ ਗੋਲੇ ਲਏ ਆ ਕਰ ਤੇ ਇਹਨੂੰ ਆਪਾਂ ਕਿਸੇ ਵੀ ਇੱਦਾਂ ਕੱਚ ਦੇ ਕੰਟੇਨਰ ਦੇ ਵਿੱਚ ਰੱਖ ਸਕਦੇ ਹਾਂ ਹਨਾ। ਹਾਂਜੀ, ਆਪਾਂ ਥੋੜ੍ਹੇ ਜਿਹੇ ਕੱਚ ਦੇ ਕਿਸ ਕੰਟੇਨਰ ਦੇ ਵਿੱਚ ਬੋਲ ਕਰਕੇ ਰੱਖਤੇ ਆ ਹਨਾ, ਵੀ ਪਾ ਕੇ ਰੱਖਤੇ ਆ ਵੀ ਥੋੜ੍ਹੇ ਜਿਹੇ, ਜਿੰਨੇ ਕੁ ਆਪਣੇ ਕੋਲ ਛੋਟਾ ਹੀ ਸੀਗਾ। ਤੇ ਬਾਕੀ ਆਪਣੇ ਕੋਲ ਆਹ ਪਏ, ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣਦੇ ਆ, ਤੁਸੀਂ ਵੀ ਬਣਾਓ ਹਨਾ।
ਹਾਂਜੀ, ਆਹ ਦੇਖ ਸਕਦੇ ਆਪਾਂ ਬਣਾ ਕੇ ਰੱਖਤੇ ਆ ਥੋੜੇ ਜਿਹੇ, ਹਨਾ, ਥੋੜੇ ਜਿਹੇ ਆਪਣੀ ਪਲੇਟ ਵਿੱਚ ਉਵੇਂ ਪਏ ਆ, ਹਨਾ। ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣਦੇ ਆ। ਤੁਸੀਂ ਦੇਖ ਸਕਦੇ ਹੋ ਘਰ ਵਿੱਚ ਇਦਾਂ ਤੁਸੀਂ ਬਣਾ ਸਕਦੇ ਹੋ, ਹਨਾ। ਤੇ ਬਹੁਤ ਹੀ ਵਧੀਆ ਬੱਚਿਆਂ ਦੇ ਖਾਲੀ ਬਾਹਰੋਂ ਚੀਜ਼ਾਂ ਨਾ ਖਾਣ, ਇਦਾਂ ਦੀਆਂ ਚੀਜ਼ਾਂ ਬਣਾ ਕੇ ਖਾਣ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਹੀ ਟੇਸਟੀ ਬਣਦੇ ਆ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਵੀ ਆਮਲੇ ਦੀ ਆਪਾਂ, ਹਨਾ, ਖੱਟੇ ਮਿੱਠੇ ਗੱਟੇ ਕਹਿ ਦਿੰਦੇ, ਵਿੱਚ ਕੈਂਡੀ ਕਹਿ ਦਿੰਦੇ, ਵਿੱਚ ਟੌਫੀਆਂ ਕਹਿ ਦਿੰਦੇ ਆ, ਆਪਾਂ ਤਾਂ ਸਿੱਧੀਆਂ ਗੋਲੀਆਂ ਟੌਫੀਆਂ ਹੀ ਕਹਿੰਦੇ ਹੁੰਦੇ ਸੀ, ਹਨਾ। ਤੇ ਜੇ ਤੁਹਾਨੂੰ ਵਧੀਆ ਲੱਗਦੀਆਂ ਤਾਂ ਤੁਸੀਂ ਘਰੇ ਬੱਚਿਆਂ ਨੂੰ ਬਣਾ ਕੇ ਦਿਖਾਓ, ਕਿਉਂਕਿ ਉਹਨਾਂ ਆਮਲੇ ਦਾ ਸੀਜ਼ਨ ਆ, ਆਮਲੇ ਵਾਧੂ ਆਏ ਹੋਏ ਬਾਜ਼ਾਰਾਂ ਵਿੱਚ, ਹਨਾ। ਤੇ ਲਿਆਓ ਤੇ ਬੱਚਿਆਂ ਨੂੰ ਬਣਾ ਕੇ ਖਵਾਓ ਤੇ ਬੱਚਿਆਂ ਨਾਲ ਯਾਦਾਂ ਕਰੋ ਤਾਜ਼ੀਆਂ, ਕਿਉਂਕਿ ਆਪਾਂ ਬਚਪਨ ਵਿੱਚ ਖਾਂਦੇ ਹੁੰਦੇ ਸੀ, ਠੀਕ ਹੈ ਕਿ ਨਹੀਂ? ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.